ਆਜੀ ਆਪਣਾ ਨਾਮ ਦੱਸਿਓ ਤੇਜਿੰਦਰਪਾਲ ਸਿੰਘ ਸਿੱਧੂ ਜੀ ਮੇਰਾ ਨਾਮ ਆ ਤੇ ਮੈਂ ਪਿੰਡ ਮੰਰਨ ਦਾ ਵਸਨੀਕ ਆ ਮਨਗੋਤ ਲਾਕੇ ਪਿੰਡ ਦਾ ਜੀ ਮਟੜਾ ਸਾਰੇ ਫਸਲ ਜਿਹੜੀ ਲਗਾ ਰਹੇ ਕਿਸ ਕੀ ਦੀ ਫਸਲ ਹੈ ਤੇ ਵੱਖਰੀ ਕਣਕ ਦੀ ਇਹ ਜੀ ਵੱਖਰੀ ਇਹ 슈ਗਰ ਕੇਨ ਹੈ ਗੰਨਾ ਮੈਂ ਬੇਸਿਕਲੀ ਤੇ ਗੰਨੇ ਦੇ ਨਾਲ ਸਹਾਇਕ ਫਸਲ ਹੈ ਜਿਹਨੂੰ ਆਪਾਂ ਮਲਟੀ ਕ੍ਰੋਪਿੰਗ ਕਹਿੰਦੇ ਆ ਮਟਰ ਹੈ ਤੇ ਵਖਰੀ ਇਸ ਕਰਕੇ ਆ ਵੀ ਇਹ ਵਰਟੀਕਲ ਬੱਡ ਸੋਇੰਗ ਮੈਥਡ ਦੇ ਹਿਸਾਬ ਨਾਲ ਫਗਵਾੜਾ ਗੁੱਡ ਗਰੋ ਫਗਵਾੜਾ ਦੇ ਟੈਕਨੀਕ ਦੇ ਹਿਸਾਬ ਨਾਲ ਇਨਕੁਮ ਆਦਨ ਵਹੀ ਸੋਇਆ ਕੀਤਾ ਬੀਜਿਆ ਵਾ ਤੇ ਜਿਹਦੇ ਨਾਲ 2500 ਮੱਟੀ ਇੱਕ ਏਕੜ ਦੀ ਲੱਗਦੀ ਆ ਇਹਦੇ ਵਿੱਚ ਕੀ ਕੀ ਲਗਾਇਆ ਵਾ ਸਹਾਇਕ ਫਸਲ ਦੇ ਤੌਰ ਤੇ ਮਟਰਾਂ ਦੀ ਦੋ ਵੈਰਾਈਆਂ ਲਾਈਆਂ ਸੀਗੀਆਂ ਨਾਲ ਤੇ ਇੱਕ ਵੈਰਾਈ ਤੇ ਅਸੀਂ ਕੱਢ ਲਈ ਆ ਦੂਜੀ ਵੈਰਾਈ ਚੱਲਦੀ ਪਈ ਆ ਜੜਾ ਮਟਰ ਦੀ ਆਪਾਂ ਦੂਜੀ ਵੈਰਾਈ ਜਿੱਥੋਂ ਕੱਢ ਲਈ ਆ ਉੱਥੇ ਹੀ ਬੀਜਦੇ ਪਏ ਆ ਜੀ ਪਿਆਜ਼ ਤੇ ਬੀਨਸ ਤੇ ਪਿੰਡੀ ਤੋਰੀ ਕੀ ਫਰਕ ਇਹ ਰੰਗ ਦਾ ਹੁੰਦਾ ਮਟਰ ਚ ਤੇ কুমਾੜ ਚ ਜਿਸ ਤਰ੍ਹਾਂ ਉਗਦੇ ਆ ਇਕੱਠੇ ਜਾਂ ਤੋਂ ਵੱਖਰੇ ਇੱਕ ਤੋਂ ਇਹਦੇ ਸਹਾਇਕ ਹੁੰਦੇ ਆ ਜੀ ਇਹ ਜਿਤਨਾ ਕਮਾੜ ਦੀ ਕਮਾੜ ਨੂੰ ਸਪੋਰਟ ਕਰਦੇ ਆ ਇਹ ਬੀਨਸ ਮਤਲਬ ਫੜਾ ਜਿਹੜੀ ਜਿਤਨਾ ਆਪਾਂ ਕੋਈ ਵੀ ਜਿਹਨੂੰ ਆਪਾਂ ਕਹਿ ਦਨੇ ਆ ਵੀ ਜ ਰੰਗ ਦਾੜਾ ਵਾ ਮਟਰ ਆ ਇਹ ਸਭ ਚੀਜ਼ਾਂ ਜਿਹੜੀਆਂ ਇਹ ਸਪੋਰਟ ਕਰਦੀਆਂ ਉਹਨੂੰ ਨਾਲ ਨਾਈਟ੍ਰੋਜਨ ਪ੍ਰੋਡਿਊਸ ਕਰਦੀਆਂ ਪਾਣੀ ਤੁਸੀਂ ਲੱਗ ਤਰ੍ਹਾਂ ਦਾ ਲਗਾ ਰਹੇ ਹੋ ਪਾਣੀ ਇਤਰਾ ਜੀ ਇਹਨੂੰ ਫਲੱਡ ਇਰੀਗੇਸ਼ਨ ਦੀ ਲੋੜ ਨਹੀਂ ਹੁੰਦੀ ਇਨੂੰ ਆਪਾਂ ਇਦਾਂ ਹੀ ਦੰਨੇ ਆ ਸੇਲ ਵਾਲਾ ਪਾਣੀ ਦੰਦੋ ਸੇਲ ਹੀ ਚਾਹੀਦੀ ਫਸਲ ਅਸਲ ਚ ਫਸਲ ਨੂੰ ਸੇਲ ਹੀ ਚਾਹੀਦੀ ਆ ਉਹਨੂੰ ਫਲਡਿੰਗ ਦੀ ਲੋੜ ਨਹੀਂ ਹੁੰਦੀ ਪਰ ਕਿਉਂਕਿ ਅਸੀਂ ਪਿਓ ਦਾਦਿਆਂ ਤੋਂ ਇਹੋ ਵੇਖਦੇ ਰਹੇ ਆ ਕਿ ਨੱਪ ਕੇ ਪਾਣੀ ਲਾਓ ਸਾਨੂੰ ਤਸੱਲੀ ਨਹੀਂ ਹੁੰਦੀ ਉਦਾਂ ਨਜ਼ਰ ਆਪਾਂ ਨੱਪ ਕੇ ਪਾਣੀ ਨਹੀਂ ਲਾਉਂਦੇ ਇੱਥੇ ਜਿੰਨਾ ਜ਼ਿਆਦਾ ਪਾਣੀ ਲਾਉਣ ਦੀ ਲੋੜ ਨਹੀਂ ਇਹਨੇ ਨੇੜਾ ਹੈ ਗੰਨਾ ਕਿੱਦੇ ਨਿਕਲਦਾ ਹੈ ਬੜਾ ਸਵਾਦ ਹੁੰਦਾ ਹੈ ਡੈਫੀਨੇਟ ਇਹ ਚੀਜ਼ਾਂ ਵੈਰਾਈਟੀ ਤੇ ਵੀ ਡਿਪੈਂਡ ਕਰਦੀਆਂ ਵਾਂ ਪਰ ਯੀਲਡ ਇਹਦੇ ਵਿੱਚ ਜ਼ਿਆਦਾ ਨਿਕਲਦੀ ਆ ਯਤਰਾ ਹੁਣੇ ਮੇਰੇ ਕੋਲ 15023 ਆ 16202 ਵਾ 11023 ਆ ਇਹ अर्ਲੀ ਵੈਰਾਈਆਂ ਨੇ ਤੇ ਇਹ ਵੈਰਾਈਆਂ ਇੱਥੇ ਸਾਡੇ ਕੋਲ ਨਹੀਂ ਹੈਗੇ ਸਾਡੇ ਏਰੀਆ ਚ ਨਹੀਂ ਹੈਗੇ ਕਿਸੇ ਕੋਲ ਕਿੰਨੇ ਏਕੜ ਚ ਲਗਾਇਆ ਮੈਂ ਲਗਭਗ 6-7 ਏਕੜ 4 ਏਕੜ ਹੋਰ ਵੀ ਸਬਜ਼ੀਆਂ ਲਈਆਂ ਨਾਲ ਉਹਦੇ ਵਿੱਚ ਮੈਂ ਨੜ ਪਿੰਡੀ ਤੋਰੀ ਜਿਵੇਂ ਦੱਸਿਆ ਤੁਹਾਨੂੰ ਪਿੰਡੀ ਤੋਰੀ ਲਾਈ ਆ ਤੇ ਨਾਲ ਬੀਨਸ ਲਾਉਂਦੇ ਪਏ ਆ ਤੇ ਨਾਲ ਪਿਆਜ਼ ਲਾਉਂਦੇ ਵਾਲੇ ਦਾ فاਸਲਾ ਕਿੰਨਾ ਰੱਖਦੇ ਬੈਡ ਤੇ ਚੂਜ਼ ਕਰਦੇ ਬੈਡ ਤੋਂ ਗੰਨੇ ਤੋਂ ਗੰਨੇ ਦਾ ਜਿਹੜਾ فاਸਲਾ ਵਾ 4 ਫੁੱਟ ਦਾ ਬਾਕੀ ਬੈਡ ਤੇ ਡਿਪੈਂਡ ਕਰਦਾਗਾ 5 ਫੁੱਟ ਕਰਦੇ 5.5 46 ਇੰਚ ਦੇ ਰੇਜਰ ਤੋਂ ਰੇਜਰ ਦਾ ਸੀਗਾ ਤੇ ਜਿਹੜਾ ਬੈਡ ਬਣਿਆ ਉਹ 3.5 ਫੁੱਟ ਦਾ ਬਣਿਆ ਛੱਡਦਾ ਪੂਰਾ ਨਿਕਲੂਗਾ ਜੀ ਜੋ ਨਿਕਲਦੇ ਆ ਮਾਰਕੀਟ ਦੇ ਵਿੱਚ ਜੋ ਹੁੰਦਾ ਨਾ 3.5 350 400 500 ਹੁਣ ਮੇਰਾ ਤਾਂ ਟਾਰਗੇਟ 500 ਆ ਘਟੋ ਘਟ ਬਾਕੀ ਡਿਪੈਂਡ ਕਰਦਾ ਬਾਕੀ ਸਮੇਂ ਤੇ ਚੀਜ਼ਾਂ ਆਉਣਗੀਆਂ ਨਹੀਂ ਮੈਂ ਫਿਰ ਇਹਦੇ ਵਿੱਚ ਹੁਣ ਕਣਕ ਨਹੀਂ ਲਾਈ ਤੇ ਪਹਿਲਾਂ ਝੋਨਾ ਸੀਗਾ ਹੁਣ ਝੋਨਾ ਨਹੀਂ ਲਾਉਣਾ ਇਹ ਤਾਂ ਮਤਲਬ ਹੈ ਵੀ ਕਣਕ ਝੋਨੇ ਤੋਂ ਇੱਕ ਬਦਲਾਵ ਹੈ ਕਣਕ ਝੋਨੇ ਨੂੰ ਆਪਾਂ ਛੱਡ ਸਕਦੇ ਹੁਣ ਆਸ ਆਸ ਸਮੇਂ ਦੇ ਵਿੱਚ ਤੁਸੀਂ ਵੇਖ ਲਓ ਵੀ ਜਿੰਨੀ ਗਰਮੀ ਪੈਂਦੀ ਪਈ ਆ ਠੰਡ ਘਟ ਗਈ ਆ ਕਣਕ ਤੇ ਝਾੜ ਤੇ ਵੀ ਅਸਰ ਪੈਣਾ ਸੀਦਾ ਅੱਗੇ ਵੀ ਪਿਆ ਮਟਰਾਂ ਦੇ ਵੀ ਪਿਆ ਗਲੋਬਲ ਵਾਰਮੀ ਦਾ ਕਰਕੇ ਲੱਗਦਾ ਨਹੀਂ ਕਿਸਾਨ ਨੂੰ ਵੱਖਰੇ ਵੱਖਰੇ ਤਰੀਕੇ ਵਰਤਣ ਚਾਹੀਦੇ ਕਣਕ ਤੋਂ ਬਦਲਾਵ ਦੇਖੋ ਪਾਜੀ ਮੈਂ ਤੇ ਇਹ ਗੱਲ ਸੋਚਦਾ ਵੀ ਜਿਹੜੇ ਖੇਤੀਬਾੜੀ ਆ ਨਾ ਉਹ ਤੇ ਇੱਕ ਤੁਹਾਡੀ ਭਗਤੀ ਆ ਭਗਤੀ ਦੇ ਹਿਸਾਬ ਨਾਲ ਆਪਾਂ ਕਰਦੇ ਆ ਅੱਜ ਕੱਲ ਦੇ ਸੋਸ਼ਲ ਮੀਡੀਆ ਦੇ ਜਮਾਨੇ ਦੇ ਵਿੱਚ ਵੱਡੇ ਡੈਕ ਟਰੈਕਟਰਾਂ ਤੇ ਟਰੈਕਟਰ ਪਹੁੰਚਾਉਣੇ ਉਹ ਚੀਜ਼ ਨੂੰ ਖੇਤੀਬਾੜੀ ਸਮਝਿਆ ਜਾਂਦਾ ਉਹ ਉਹ ਅਮਰੀਕਨ ਸਟਾਈਲ ਆ ਠੀਕ ਆ ਉਹ ਵੀ ਚਲੋ ਪਰ ਜਿਹੜੀ ਖੇਤੀ ਆ ਉਹ ਬੇਸਿਕਲੀ ਇਹਨੂੰ ਕਹਿੰਦੇ ਆ ਵੀ ਬੰਦਾ ਮਤਲਬ ਜ਼ਮੀਨ ਨਾਲ ਜੁੜਿਆ ਰਹਿੰਦਾ ਜੀ